ਹਾਂਜੀ ਮੈਡਮ, ਤੁਸੀਂ ਅੱਜ ESI hospital ਪਹੁੰਚੇ ਆ ਤੇ ਡਾਕਟਰਾਂ ਦੀ ਤਕਰੀਬਨ ਜਿਹੜੀ ਆ ਸਟ੍ਰਾਈਕ ਚੱਲ ਰਹੀ ਆ।
ਹਾਂਜੀ।
ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਜਿੱਦਾਂ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ, ਜਿੱਦਾਂ ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਸਵੇਰ ਦੇ 9 ਤੋਂ 11 ਵਜੇ ਤੱਕ ਜਿੱਦਾਂ ਹੜਤਾਲ ਚੱਲਦੀ ਪਈ ਆ। ਜਿੱਦਾਂ ਅਸੀਂ ਟਾਈਮ ਨਾਲ ਆ ਗਏ, ਸਾਨੂੰ ਪਤਾ ਨਹੀਂ ਸੀ ਇਹ ਗੱਲ। ਅਸੀਂ ਸਵੇਰ ਦੇ ਜਿੱਦਾਂ ਬਹੁਤ ਪਰੇਸ਼ਾਨ ਹੋਏ ਆ। ਜੋ ਵੀ ਇਹਨਾਂ ਦੀਆਂ ਜਿੱਦਾਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਸਾਡੀ ਵੀ ਪਰੇਸ਼ਾਨੀ ਹੱਲ ਹੋ ਸਕੇ। ਇਸ ਲਈ ਜਦੋਂ ਵੀ ਅਸੀਂ ਆਉਂਦੇ ਆ, ਮਤਲਬ ਕਿ 3-4 ਦਿਨ ਤੋਂ ਆ ਰਹੇ ਆ, ਵੀ ਰੋਜ਼ ਸਾਨੂੰ ਪਤਾ ਲੱਗਦਾ ਇੱਥੇ ਸਟ੍ਰਾਈਕ ਆ, ਸਟ੍ਰਾਈਕ ਆ।
ਤੇ ਇਹਨਾਂ ਦੇ ਜਿਹੜੇ ਡਾਕਟਰਾਂ ਦੀ ਜੇ ਹੜਤਾਲ ਹੋਣ ਕਰਕੇ ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਆ?
ਸਰ, ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ। ਇੱਥੇ ਆ ਕੇ ਅਸੀਂ ਇੱਥੇ ਬੈਠ ਕੇ ਜਾਂਦੇ ਹਾਂ, ਕਈ ਵਾਰੀ ਵੇਟ ਕਰਕੇ ਉੱਤੇ ਜਾਂਦੇ ਆ, ਜਾਂ ਕਈ ਵਾਰੀ ਦੂਰੋਂ ਕੋਈ ਪੇਸ਼ੈਂਟ ਆਉਂਦਾ, ਉਹਨਾਂ ਲਈ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀ ਆ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਵੀ ਇਹਨਾਂ ਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਬਾਕੀ ਵੀ ਪਬਲਿਕ ਇਹ ਪਰੇਸ਼ਾਨ ਨਾ ਹੋ ਸਕੇ।
ਹਾਂਜੀ ਮੈਡਮ, ਤੁਹਾਨੂੰ ਕੀ ਪ੍ਰੋਬਲਮ ਕੀ ਹੈ ਜੀ?
ਸਰ, ਮੈਨੂੰ ਇੱਥੇ ਤਾਂ ਪ੍ਰੋਬਲਮ ਪਈ ਹੈ, ਬੈਕ ਪੇਨ ਆ, ਮੈਂ ਦਵਾਈ ਖਾ ਰਹੀ ਹਾਂ। ਇੱਥੋਂ ਜਿੱਦਾਂ ਹੁਣ 2 ਦਿਨ ਦੇ ਤੋਂ ਸਟ੍ਰਾਈਕ ਚੱਲ ਰਹੀ ਆ ਤੇ ਡਾਕਟਰ ਦਾ ਜਿੱਦਾਂ ਮਤਲਬ ਆਏ ਆ, ਕਹਿੰਦੇ ਸਾਡੀ ਸਟ੍ਰਾਈਕ, ਸਾਡੀ ਕੋਈ ਪਰਚੀ ਨਹੀਂ ਕੱਟ ਹੋ ਰਹੀ, ਨਾ ਸਾਨੂੰ ਕੋਈ ਮੈਡੀਸਨ ਮਿਲ ਰਹੀ ਆ। ਇੱਥੇ ਸਾਨੂੰ ਕਾਫੀ ਵੇਟ ਕਰਨੀ ਪੈ ਰਹੀ ਆ ਜਿੱਦਾਂ ਆਪਣੀ ਦਵਾਈ ਲਈ, ਪਰਚੀ ਲਈ। ਤੇ ਮਤਲਬ ਕਿ ਅਸੀਂ ਇਹ ਚਾਹੁੰਦੇ ਹਾਂ ਵੀ ਜੋ ਵੀ ਇਹਨਾਂ ਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਸਾਨੂੰ ਵੀ ਮਤਲਬ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਅਸੀਂ ਕਾਫੀ ਜਿੱਦਾਂ ਦੂਰੋਂ ਆਪਣਾ ਬੱਚੇ ਛੱਡ ਕੇ ਆਏ ਆ ਇੱਥੇ, 2-3 ਦਿਨ ਤੋਂ ਬਹੁਤ ਜਾਣੀ ਕਿ ਖੱਜਲ ਖਰਾਬ ਹੋ ਰਹੇ ਆ ਆ ਕੇ। ਸਾਨੂੰ ਕੋਈ ਟਾਈਮ ਨਾਲ ਜਿੱਦਾਂ ਮਤਲਬ ਕਿ ਡਾਕਟਰ ਬੈਠੇ ਆ, ਜਦੋਂ ਡਾਕਟਰ ਦੇ ਕੋਲ ਜਾਂਦੇ ਆ ਤੇ ਉਹ ਕੋਈ ਕਹਿੰਦੇ ਆ ਸਾਡੀ ਸਟ੍ਰਾਈਕ ਚੱਲਦੀ ਪਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਆ।
ਕਿੱਥੋਂ ਆਏ ਹੋ?
ਮੈਂ ਪਿੰਡ ਘੁੰਮਣਾ ਤੋਂ ਆਈ ਹੋਈ ਆ। ਸਵੇਰ ਦੀ 8 ਵਜੇ ਦੀ ਇੱਥੇ ਆਈ ਹੋਈ ਆ। ਹਾਂਜੀ।
ਠੀਕ ਹੈ, thank you ma'am.
15 ਸਾਲ ਤੋਂ ਸਾਡੀ ਦਵਾਈ ਇੱਥੋਂ ਹੀ ਚੱਲ ਰਹੀ ਹੈ, ਜੋ ਪਏ ਆ। ਤੇ ਜੇ ਘੰਟਾ ਵੀ ਸਾਨੂੰ ਮਤਲਬ ਨਾ ਦਿਸਣ ਇੱਥੇ, ਘਰੋਂ ਆਉਨੇ ਆ ਅਸੀਂ, ਤੇ ਸਾਡੇ ਵਾਸਤੇ ਪ੍ਰੋਬਲਮ ਬਹੁਤ ਖੜੀ ਹੋ ਜਾਂਦੀ ਹੈ, ਕਿਉਂ ਅਸੀਂ ਇੱਥੋਂ ਹੀ ਦਵਾਈਆਂ ਲੈਂਦੇ ਹਾਂ। ਇਸ ਕਰਕੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਬਈ ਇਹ ਨਾ ਇੱਦਾਂ ਸਟ੍ਰਾਈਕ ਕੀਤੀ ਜਾਵੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡੀਆਂ ਹੜਤਾਲ ਚੱਲ ਰਹੀ, ਤੁਹਾਡੀ 9 ਤਰੀਕ ਤੋਂ ਚੱਲ ਰਹੀ ਹੈ।
ਰਾਈਟ।
ਔਰ 11 ਤਰੀਕ ਤੱਕ ਤੁਹਾਡੀ ਹੜਤਾਲ ਹੈ। ਅਗਰ ਇਸ ਦੇ ਬਾਵਜੂਦ ਵੀ ਅਗਰ ਸਰਕਾਰ ਨਹੀਂ ਸ਼ਰਤਾਂ ਮੰਨਦੀ, ਉਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਵੇਗਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ doctor Baljinder Singh, PCMS Association State Body Executive। ਇਸ ਟਾਈਮ ਮੈਂ ESI hospital Phagwara ਵਿਖੇ ਖੜਾ ਹਾਂ। ਮੇਰੇ ਨਾਲ ਮੌਜੂਦਾ SMO madam ਤੇ ਮੇਰੇ ਸੀਨੀਅਰ ਮੈਡੀਕਲ ਆਫੀਸਰ ਸਾਹਿਬਾਨ ਮੇਰੇ ਨਾਲ ਖੜੇ ਹਨ। ਸਾਡੀ ਸਟ੍ਰਾਈਕ 9 ਤਰੀਕ ਤੋਂ 11 ਤਰੀਕ ਤੱਕ ਨਹੀਂ ਜੀ, ਸਾਡੀ ਸਟ੍ਰਾਈਕ 9 ਤਰੀਕ ਤੋਂ ਇੰਡੈਫੀਨਿਟ ਟਾਈਮ ਪੀਰੀਅਡ ਆਫ ਲਈ ਚੱਲ ਰਹੀ ਹੈ। 9 ਤੋਂ ਲੈ ਕੇ 11 ਤੱਕ ਅਸੀਂ ਸਿਰਫ ਇਸ ਕਰਕੇ 3 ਆਵਰਸ OPD ਚਲਾ ਰਹੇ ਹਾਂ, ਕਿਉਂਕਿ ਸਾਨੂੰ ਗਵਰਨਮੈਂਟ ਵੱਲੋਂ 11 ਤਰੀਕ ਨੂੰ ਇੱਕ ਮੀਟਿੰਗ ਦਾ ਸੱਦਾ ਆਇਆ ਹੈ, ਜਿਨ੍ਹਾਂ ਨੂੰ ਕਿ ਸ਼੍ਰੀ ਹਰਪਾਲ ਸਿੰਘ ਚੀਮਾ ਜੀ, ਫਾਈਨੈਂਸ ਮਿਨਿਸਟਰ, ਹੈੱਡ ਕਰ ਰਹੇ ਨੇ। ਅਦਰਵਾਈਜ਼ ਅਸੀਂ ਸੰਘਰਸ਼ ਦੇ ਰਾਹ ਤੇ ਚੱਲ ਚੁੱਕੇ ਹਾਂ। 9 ਸਤੰਬਰ ਤੋਂ ਸਾਡੀ ਇੰਡੈਫੀਨਿਟ ਸਟ੍ਰਾਈਕ ਇਹ ਸੀ ਕਿ ਅਸੀਂ ਪੂਰਨ ਤੌਰ ਤੇ OPD ਬੰਦ ਕਰਾਂਗੇ, ਅਸੀਂ ਸਾਰੀਆਂ ਸੇਵਾਵਾਂ ਠੱਪ ਕਰਾਵਾਂਗੇ ਸਿਵਾਏ ਐਮਰਜੈਂਸੀ ਅਤੇ ਮੈਡੀਕੋ ਲੀਗਲ। ਇਸ ਤੋਂ ਸਿਵਾ ਅਸੀਂ ਕੋਈ ਹੋਰ ਸੇਵਾ ਨਹੀਂ ਦੇਵਾਂਗੇ। ਪਰੰਤੂ ਜਿਵੇਂ ਕਿ ਮੈਂ ਆਪ ਜੀ ਨੂੰ ਪਹਿਲੇ ਦੱਸਿਆ ਕਿ 11 ਤਰੀਕ ਨੂੰ ਸਾਡੀ ਮੀਟਿੰਗ ਹੈ, ਇਸ ਕਰਕੇ ਸਿਰਫ OPD 3 ਘੰਟਿਆਂ ਲਈ ਸਥਗਿਤ ਕੀਤੀ ਗਈ ਹੈ ਤੇ 3 ਘੰਟੇ ਚੱਲ ਰਹੀ ਹੈ। 8 ਤੋਂ 3, 8 ਤੋਂ 11 ਬੰਦ ਹੈਗੀ ਆ ਤੇ 11 ਤੋਂ ਅੱਗੇ ਚੱਲ ਰਹੀ ਹੈ।
ਸਰ, ਮੰਗਾਂ ਕਿਹੜੀਆਂ ਕਿਹੜੀਆਂ ਤੁਹਾਡੀਆਂ, ਉਹ ਵੀ ਦੱਸ ਦਿਓ।
ਸਾਡੀਆਂ ਕਈ ਮੰਗਾਂ ਨੇ, ਪਰ ਮੁੱਖ ਚਾਰ ਮੰਗਾਂ ਨੇ। ਸਭ ਤੋਂ ਪਹਿਲਾਂ ਜੀ ਮੈਡੀਕਲ ਅਫਸਰ ਦੀ ਸਿਕਿਉਰਿਟੀ। ਸਿਕਿਉਰਿਟੀ ਸਾਨੂੰ ਬਹੁਤ ਇਸ਼ੂ ਹੈ। ਦੂਜੀ ਸਾਡੀ ਮੁੱਖ ਮੰਗ ਹੈਗੀ ਆ ACP, ਜਿਹੜੀਆਂ ਸਾਡੀਆਂ ਤਰੱਕੀਆਂ ਇਹਨਾਂ ਨੇ ਅਚਾਨਕ ਰੋਕ ਦਿੱਤੀਆਂ ਨੇ। ਤੀਜੀ ਮੰਗ ਹੈਗੀ ਆ ਰਿਕਰੂਟਮੈਂਟ।
2001 ਤੋਂ ਤਰੱਕੀਆਂ ਬੰਦ ਨੇ।
2016 ਤੋਂ ਲੈ ਕੇ 2021 ਤੱਕ ਸਾਡੀਆਂ, 2021 ਤੋਂ ਤਰੱਕੀਆਂ ਬੰਦ ਕਰਤੀਆਂ ਨੇ ਤੇ ਇਸ ਉਪਰੰਤ ਮੈਡੀਕਲ ਜਿਹੜੇ ਆਫੀਸਰ ਰਿਕਰੂਟ ਨਹੀਂ ਹੋ ਰਹੇ, ਉਹਦੀ ਵੀ ਸਾਡੀ ਮੰਗ ਹੈ। ਇਹ ਐਕਚੁਅਲੀ ਆਪਸ ਵਿੱਚ ਇੰਟਰਰਿਲੇਟਡ ਪ੍ਰੋਬਲਮਸ ਨੇ। ਇੱਥੇ ਮੈਡੀਕਲ ਆਫੀਸਰ ਨੂੰ ਸਿਕਿਉਰਿਟੀ ਨਹੀਂ ਮਿਲਦੀ, ਤਨਖਾਹ ਘੱਟ ਮਿਲਦੀ ਹੈ, ਇਸ ਕਰਕੇ ਮੈਡੀਕਲ ਅਫਸਰ ਜਾਂ ਤਾਂ ਰਿਕਰੂਟਮੈਂਟ ਤੋਂ ਮੁੱਖ ਮੋੜ ਦਿੰਦੇ ਨੇ ਜਾਂ ਨੌਕਰੀ ਵਿੱਚ ਵਿਚਾਲੇ ਛੱਡਦੇ ਨੇ। ਚੌਥੀ ਸਾਡੀ ਮੇਨ ਮੰਗ ਹੈਗੀ ਹੈ ਜਿਹੜੇ ਸਾਡੇ 2016 ਤੋਂ ਲੈ ਕੇ 2021 ਤੱਕ ਦੇ ਏਰੀਅਰਸ ਰੁਕੇ ਹੋਏ ਹਨ।
ਹਾਂਜੀ ਸਰ, ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਵੇਗਾ?
ਅਸੀਂ ਪੂਰਨ ਤੌਰ ਤੇ OPD ਬੰਦ ਕਰਾਂਗੇ। ਸਾਰੀਆਂ ਸੇਵਾਵਾਂ ਸਿਵਾਏ ਐਮਰਜੈਂਸੀ ਤੇ ਮੈਡੀਕੋ ਲੀਗਲ ਤੋਂ ਬੰਦ ਹੋਣਗੀਆਂ। ਅਗਰ ਸਾਨੂੰ ਫਿਰ ਵੀ ਸਾਡਾ ਜੋ ਬਣਦਾ ਹੱਕ ਹੈ, ਇਹ ਕੋਈ ਡਿਮਾਂਡ ਨਹੀਂ, ਇਹ ਹੱਕ ਹੈ, ਇਹ ਪਾਰਟ ਐਂਡ ਪਾਰਸਲ ਹੁੰਦੇ ਪਹਿਲੇ ਤਨਖਾਹ ਦੇ, ਇਹਨਾਂ ਨੇ ਰੋਕ ਦਿੱਤੇ ਆ। ਸਾਡੀ ਕੋਈ ਨਵੀਂ ਡਿਮਾਂਡ ਨਹੀਂ ਹੈ, ਇਹ ਸਾਡਾ ਹੱਕ ਰੋਕਤਾ ਇਹਨਾਂ ਨੇ। ਤੇ ਇਹ ਜੇ ਸਾਨੂੰ ਸਾਡੇ ਹੱਕ ਨਹੀਂ ਦਿੱਤੇ ਜਾਂਦੇ ਆ, ਅਸੀਂ ਮੈਡੀਕੋ ਲੀਗਲ ਵੀ ਰੋਕਾਂਗੇ, ਕੱਲੀ ਐਮਰਜੈਂਸੀ ਚੱਲੇਗੀ। ਸਿਵਾਏ ਐਮਰਜੈਂਸੀ ਤੋਂ ਕੋਈ ਹੋਰ ਸੇਵਾ ਇੱਥੋਂ ਨਹੀਂ ਮਿਲੇਗੀ, ਜਿਵੇਂ ਕਿ ਕੋਈ ਅਟੈਸਟੇਸ਼ਨ, ਸਰਟੀਫਿਕੇਸ਼ਨ, ਕੋਈ ਵੀ ਜਿੱਦਾਂ ਵਿਭਾਗੀ ਰਿਪੋਰਟਸ, ਕੋਈ ਵੀ ਮੀਟਿੰਗਸ, ਵੀਡੀਓ ਕਾਨਫਰੰਸਿਸ, ਐਨਕੁਆਇਰੀਜ਼, ਕੋਈ ਵੀ VIP ਡਿਊਟੀਜ਼, ਇਹ ਕੋਈ ਨਹੀਂ ਕਰਾਂਗੇ। ਸਿਰਫ ਤੇ ਸਿਰਫ ਐਮਰਜੈਂਸੀ ਚਲਾਵਾਂਗੇ ਤੇ ਪੂਰਨ ਤੌਰ ਤੇ OPD ਜਾਂ ਬਾਕੀ ਸਾਰੇ ਕੰਮ ਠੱਪ ਕਰ ਦਿਆਂਗੇ।
Doaba news ਨਾਲ ਗੱਲਬਾਤ ਲਈ ਤੁਹਾਡਾ ਧੰਨਵਾਦ ਜੀ।
Thank you.